ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਬਘੇਲੇ ਦੇ ਵਿੱਚ। ਬਘੇਲਾ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਮੋਗੇ ਦਾ ਪਿੰਡ ਆ, ਤੇ ਇਹ ਪਿੰਡ ਵੀ ਇੱਕ ਵੱਡਾ ਪਿੰਡ ਆ, ਖੁਖਰਾਣਾ ਕੋਰੇ ਵਾਲਾ ਇਸ ਪਿੰਡ ਦੇ ਗੁਆਂਢੀ ਜੇ ਪਿੰਡ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਤਿੰਨ ਗਾਵਾਂ ਵਿਕਾਊ, ਦੋ ਜਰਸੀ ਟੌਪ ਬਰੀਡ, ਇੱਕ ਜਰਸੀ ਦੇ ਨਾਲ ਕ੍ਰਾਸ ਪੈਂਦੀ ਵੈੜ। ਤਿੰਨ ਗਾਵਾਂ ਵਿਖਾਊਂਗਾ ਮਿੱਤਰੋ ਤੇ ਤਿੰਨੇ ਹੀ ਤੁਹਾਡੇ ਕੰਮ ਦੀਆਂ ਹੋਣਗੀਆਂ। ਆਜੋ ਸੂਈ ਸਵਾਈ ਵੈੜ ਤੋਂ ਆਪਾਂ ਸ਼ੁਰੂਆਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਜੀ, ਵਧੀਆ ਵਧੀਆ ਜੀ, ਵਧੀਆ।
ਸਿਹਤਾਂ ਤੇ ਪਰਿਵਾਰ ਬਾਈ? ਅੱਛਾ ਵੀਰੇ, ਨਾਮ ਇੱਕ ਵਾਰੀ ਸਾਂਝਾ ਕਰ ਦਈਏ।
ਇਕਬਾਲ ਸਿੰਘ ਜੀ।
ਇਕਬਾਲ ਸਿੰਘ।
ਹਾਂਜੀ।
ਇਕਬਾਲ ਬਾਈ, ਅੱਜ ਜਾਨਵਰ ਕਿੰਨੇ ਵਿਖਾਉਣੇ ਆਪਾਂ?
ਤਿੰਨ ਹੈ ਜੀ।
ਤਿੰਨ। ਤਿੰਨਾਂ ਜਾਨਵਰਾਂ ਦੇ ਵਿੱਚੋਂ ਜਿਹੜੀ ਸੂਈ ਵੈੜ ਆ, ਕੀ ਕਿੰਨਵਾਂ ਸੂਆ ਸੂਈ ਆ ਬਾਈ?
ਹਾਂਜੀ, ਇਹ ਪਹਿਲਾ ਸੂਆ ਸੂਈ ਹੈ ਜੀ।
ਪਲੂਣੀ ਆ।
ਹਾਂਜੀ।
ਠੀਕ ਆ ਬਾਈ।
ਤੇ ਤੀਜਾ ਦਿਨ ਸੂਈ ਨੂੰ ਹੈ ਜੀ।
ਤੇ ਕਿੰਨਾ ਬੌਲਾ ਹੋਊਗਾ ਵੀਰੇ?
ਅੱਠ ਕਿਲੋ ਬੋਲਾ ਜੀ।
ਅੱਠ ਕਿਲੋ ਬੌਲਾ ਹੈਗਾ। ਤੇ ਚਵਾਈ ਚਵਾਈ ਕਿਵੇਂ ਆ ਵੀਰੇ?
ਹਾਂਜੀ। ਚਵਾਈ ਚੂਈ ਇੱਕ ਨੰਬਰ ਹੈ ਜੀ।
ਇੱਕ ਨੰਬਰ ਆ।
ਹਾਂਜੀ।
ਅੱਛਾ, ਇਹਦਾ ਫਿਰ ਵੀਰੇ ਜਿਵੇਂ ਹੁਣ ਬੱਚੇ ਛੱਡਿਆ ਤਾਂ ਓਕੇ ਦੀ ਰਿਪੋਰਟ ਆ ਜਾਵਾ, ਤੇਰੇ ਹਿਸਾਬ ਨਾਲ ਤੇਰਾਂ ਚੌਦਾਂ ਕਿਲੋ ਦੁੱਧ ਪਾ ਜੂਗੀ ਕਿ ਜ਼ਿਆਦਾ ਪਾ ਜ਼ਿਆਦਾ ਪਾਉਣਾ ਚਾਹੀਦਾ?
ਹਾਂਜੀ, ਜਮਾਂ ਓਕੇ ਹੈ ਜੀ। ਹਾਂਜੀ ਹਾਂਜੀ, ਵਧੀਆ ਪਾਊਗੀ ਜੀ।
ਹਾਂ, ਪੰਦਰਾਂ ਕਿਲੋ ਵੱਛੀ ਦੁੱਧ ਖਾ ਪੀ ਕੇ ਦੇਣਾ ਬਣਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹੂੰ। ਅੱਛਾ, ਰੇਟ ਬਾਈ ਕੀ ਰਹੂਗਾ ਵੀਰੇ?
ਰੇਟ ਜੀ ਦਾ ਪੰਜਾਹ ਹਜ਼ਾਰ ਹੈ ਜੀ।
ਦੇਣ ਲੈਣ ਵਾਲਾ ਜਿਸ ਤੈਨੂੰ ਕਿੰਨਾ ਕਰ ਦਿਆਂਗੇ?
ਕਰ ਦਿਆਂਗੇ ਜੀ ਮਾਨਤਾਨ ਵਿੱਚੋਂ। ਕਰ ਦਿਆਂਗੇ ਜੀ, ਕੋਈ ਨਹੀਂ।
ਦਸ ਦਿਨ ਵੇਟ ਦੇ ਕਿਉਂ
ਪੰਤਾਲੀ ਹਜ਼ਾਰ ਦੀ ਛੱਡ ਰਹੇ ਹਾਂ ਤੇ ਨਾ ਜੀ।
ਬਸ ਜਿਸ ਤੈਨੂੰ।
ਹਾਂਜੀ, ਜੈਸ ਤੇ ਨੋ ਆ ਬਸ।
ਠੀਕ ਆ ਬਾਈ, ਓਕੇ। ਲੈ ਵੀ ਮਿੱਤਰੋ, ਜਿਹੜਾ ਵਿੱਚ ਹੁਣ ਛੋੜ ਹੀ ਹੋਣੀ ਆ, ਤੁਹਾਨੂੰ ਗੱਲ ਕਹਿਣ ਵਾਲੀ ਨਹੀਂ। ਵੇਖੋ ਥਣ ਲੇਵੇ ਦੀ ਕੁਆਲਿਟੀ, ਦੁੱਧ ਪੰਦਰਾਂ ਕਿਲੋ ਵੱਛੀ ਤੋਂ ਟੌਰ ਨਾਲ ਚੋਈ ਜਾਇਆ ਜੇ ਭਰਾਵੋ ਭਾਵਾਂ ਦੀ ਖਾ ਪੀ ਕੇ।
ਚਵਾਈ ਚੂਈ ਇੱਕ ਨੰਬਰ ਹੈ।
ਵੇਖੋ ਕਰਾਂ ਦੀ। ਨਹੀਂ ਠੀਕ ਹੈ, ਲਿਆ ਵੀਰੇ ਕੁਆਲਿਟੀ ਵੇਖੋ ਕਰਾਂ ਦੀ ਯਾਰ, ਕਿਉਂਕਿ ਗਾਂ ਹਮੇਸ਼ਾ ਨਵਾਂ ਹਾਣ ਖਰੀਦੋ, ਪਹਿਲਾ ਦੂਜਾ ਸੂਆ ਜਿਹਨੇ ਦੁੱਧ ਤੇ ਲਾਉਣੀ ਆ। ਵੈਸੇ ਤਾਂ ਬਾਈ ਕਰਮਾਂ ਵਾਲੀਆਂ ਚੌਥਾ ਪੰਜਵਾਂ ਸੂਆ ਵੀ ਮਾੜੀਆਂ ਨਹੀਂ ਹੁੰਦੀਆਂ ਜੇ ਖੁਰਾਕਾਂ ਨਾਲ। ਕਮਜ਼ੋਰੀ ਵਾਲੀ ਗਾਂ ਨਾ ਹੋਵੇ, ਹੱਡਾਂ ਪੈਰਾਂ ਦੀ ਖੁੱਲੀ ਤੇ ਨਿੱਗਰ ਗਾਂ ਹੋਵੇ, ਜਿਹੜੀ ਨਿੱਗਰ ਲਹੂ ਪਾਣੀ ਵਾਲੀ ਗਾਂ ਵਾ।
ਇੱਕ ਲੈ
ਇਹਦੇ ਮਗਰ ਵੱਛਾ ਆ ਗਿਆ ਬਾਈ।
ਹਾਂਜੀ ਹਾਂਜੀ।
ਠੀਕ ਆ ਬਾਈ। ਤੇ ਰੇਟ ਇਹਦਾ ਪੰਜਾਹ ਹਜ਼ਾਰ ਆ, ਦੇਣੀ ਆਪਾਂ ਪੰਤਾਲੀ ਹਜ਼ਾਰ ਦੀ ਆ।
ਹਾਂ ਨਾ, ਪੰਤਾਲੀ ਹਜ਼ਾਰ ਚੋ ਕੇ ਦੋ ਡੰਗ ਚਾਰ ਡੰਗ ਚੋ ਕੇ ਲਿਜਾਵੇ ਕੋਈ।
ਉਹ ਓਕੇ ਜੀ, ਸੀਲ ਠੰਡੀ ਆ।
ਓਕੇ ਆ ਜੀ ਜਮਾਂ।
ਅੱਛਾ, ਦੋ ਨੰਬਰ ਤੇ ਜਿਹੜੀ ਜਰਸੀ ਵਹਿੜ ਆ ਬਾਈ, ਪਲੂਣੀ ਆ, ਦੰਦੋ ਕਿਵੇਂ ਵੀਰੇ ਤੋਰਦੇ ਉਹਨੂੰ ਵੀ?
ਹਾਂਜੀ, ਉਹ ਵੀ ਪਹਿਲਣ ਆ ਜੀ। ਹਾਂਜੀ ਹਾਂਜੀ, ਉਹ ਵੀ ਪਲੂਣ ਹੈ। ਦੰਦੋ ਜੀ ਪੂਰੀ ਲੱਗਦੀ ਹੈ ਜੀ ਉਹ।
ਠੀਕ ਆ, ਠੀਕ ਆ।
ਹਾਂਜੀ।
ਤੇ ਵੀਰੇ ਕਿੰਨੇ ਦਿਨ ਪਏ ਜਾਂਦੇ ਹਜੇ?
ਉਹਦਾ ਜੀ ਹਫ਼ਤਾ ਖੰਡ ਰਹਿੰਦਾ ਜੀ।
ਹਫਤਾ ਤੇ ਖੰਡ ਰਹਿੰਦਾ ਇਹਦਾ।
ਹਾਂਜੀ ਹਾਂਜੀ।
ਅੱਛਾ, ਦੁੱਧ ਕਿੰਨਾ ਦੱਸਿਆ ਉਹ ਦੇ ਦੂਗੀ ਤੇਰੇ ਤਜਰਬੇ ਮੁਤਾਬਕ?
ਦੁੱਧ ਜੀ ਹੁਣ ਬਰੀਡ ਦੇ ਹਿਸਾਬ ਨਾਲ ਚੰਗਾ ਦੇਣਾ ਚਾਹੀਦਾ ਜੀ।
ਦੇਣਾ ਚਾਹੀਦਾ। ਮੂੰਹ ਮਾ ਫੇਸ ਕੁਆਲਿਟੀ ਬੜੀ ਸੋਹਣੀ ਆ ਬੱਚੀ ਦੀ, ਹਨਾ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹੂੰ। ਦੇਖੋ ਕਿਰਾਂ ਦੀ ਮਿੱਤਰੋ, ਤੁਹਾਨੂੰ ਦਿਖਾਉਣਾ ਮੈਂ ਵੀ ਹਜੇ ਦਸ ਦਿਨ ਲੈ ਜੂ ਹਨਾ ਬਾਈ?
ਹਾਂਜੀ ਹਾਂਜੀ, ਲੈ ਜੂਗੀ।
ਹੂੰ। ਬਾਕੀ ਬੱਚੀ ਨਾ ਸੋਹਣੀ ਤਿਆਰ ਹੋ ਜੂ ਥੱਲੋਂ ਬਾਈ। ਨਹੀਂ ਠੀਕ ਆ ਬਾਈ, ਓਕੇ ਆ। ਥੱਲੋਂ ਬਣੂਗੀ ਚੰਗੀ ਬਾਈ, ਇਹ ਗੱਲ ਮੰਨਣੀ ਪੈਣੀ। ਤਿਆਰੀ ਤੂਰੀ ਵੇਖਿਓ ਤੁਸੀਂ ਕਰਾਂ ਦੀ। ਲੈ ਲਿਆ ਵੀਰੇ, ਮੋੜ ਲਾ ਵੱਡੇ ਬਾਈ। ਬਾਕੀ ਗਾਂ ਕੋ ਬਣ ਕੇ ਸੂਗੀ ਯਾਰ, ਐਸੀ ਗੱਲ ਤਾਂ ਨਹੀਂ। ਚੱਲ ਪੁੱਤ ਚੱਲ।
ਨਹੀਂ ਠੀਕ ਆ। ਇਹ ਕਿੰਨੇ ਦੀ ਦੇ ਦਈਏ ਵੱਡੇ ਬਾਈ?
ਇਹਦਾ ਜੀ ਮੁੱਲ ਬਵੰਜਾ ਹਜ਼ਾਰ ਹੈ ਜੀ।
ਦੇ ਦਈਏ ਕਿੰਨੇ ਦੀ? ਪੰਜਾਹ ਦੀ ਕਰ ਦਈਏ?
ਕਰ ਦਿਓ ਜੀ, ਚਲੋ ਚਲੋ ਮੌਕਾ ਵੇਖ ਲਾਂਗੇ ਜੀ।
ਹੋਰ ਕਰ ਦਾਂਗੇ ਛੋਟ ਚੱਪਾ ਜੇ ਕੋਈ ਜੋੜਾ ਖਰੀਦਣ ਵਾਲਾ, ਜੇ ਕੋਈ ਜੋੜਾ ਜੋੜਾ ਨੱਬੇ ਦਾ ਕਰ ਦਈਏ?
ਹਾਂਜੀ ਹਾਂਜੀ, ਜੋੜੇ ਜਿਹਾ ਕਰ ਦਿਆਂਗੇ ਜੀ। ਚਲੋ ਦੇਖ ਲਓ, ਦੇਖ ਲਾਂਗੇ ਜੀ ਬੰਦੇ ਤੇ ਕਰ ਲਾਂਗੇ ਜੀ, ਕੋਈ ਨਹੀਂ।
ਨਹੀਂ ਜਾਣ ਦੇ, ਵੇਖੀ ਜਾਓ ਯਾਰ। ਹਾਂ ਚੱਲ ਐ ਆ ਵੀ ਉਹ ਅਗਲਾ ਸਾਂਭ ਲੂ ਦਿੰਦਾ, ਦੁੱਧ ਪੀ ਲੂ, ਉਹਨਾਂ ਚਿਰ ਜਵਾਕਾਂ ਨੂੰ ਧਿਆਨੇ ਲਾਈ ਰੱਖੂ, ਚਾਹ ਚੂਹ ਬਣਦੀ ਰਹੂਗੀ ਤੇ ਉਹ ਚਲੋ ਉਹਨਾਂ ਚਿਰ ਵੇਟ ਕਰ ਲੂ।
ਹਾਂਜੀ ਹਾਂਜੀ ਹਾਂਜੀ
ਲੈ ਵੀ ਮਿੱਤਰੋ, ਬਹੁਤ ਭਾਅ ਦਾ ਜਿਹੜਾ ਜੋੜਾ ਤੁਹਾਨੂੰ ਕਰਤਾ। ਹਾਂ, ਜੋੜੇ ਵਿੱਚ ਮਿਲਣੀ ਹੈ ਕੱਲੀ ਉਹ ਬਾਈ, ਪੰਜਾਹ ਦੇ ਘੇਰਿਆਂ 'ਚ ਮਿਲੂਗੀ।
ਹਾਂਜੀ ਹਾਂਜੀ ਜੋੜੇ 'ਚ।
ਇਹ ਗੱਲ ਜੋੜੇ ਦੇ ਵਿੱਚ ਆ, ਇਹ ਗੱਲ ਨੋਟ ਰੱਖਿਆ ਜੇ। ਅੱਛਾ, ਤੇਰੀ ਤਿੰਨ ਨੰਬਰ ਤੇ ਗਾਂ ਆ ਬਾਈ, ਇਹਦੀ ਤੂੰ ਤਾਰੀਫ ਮੇਰੇ ਕੋਲੇ ਆਫ ਕੈਮਰੇ ਤੇ ਵੀ ਬਹੁਤ ਕੀਤੀ ਆ ਹਨਾ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਜੀ, ਪੂਰੇ ਘਰਦਿਆਂ ਨੇ ਜਿਹਨਾਂ ਦੇ ਲਈ ਫੁੱਲ ਤਾਰੀਫ ਕੀਤੀ ਹੈ ਜੀ।
ਕਿੰਨੇ ਦਿਨ ਬਾਕੀ ਆ ਬਾਈ ਇਹਦੇ?
ਉਹਦਾ ਜੀ ਉਹਨਾਂ ਨੇ ਵੀਹ ਦਿਨ ਕਿਹਾ ਜੀ, ਆਪਾਂ ਪਰ ਮਹੀਨਾ ਮੰਨ ਕੇ ਦੇਵਾਂਗੇ ਜੀ।
ਠੀਕ ਆ ਬਾਈ।
ਹਾਂਜੀ, ਮੁੜ ਕੇ ਅਗਲਾ ਫੋਨ ਕਰਦਾ, ਦੋ ਚਾਰ ਦਿਨ ਪਸ਼ੂ ਵੱਧ ਲੈ ਜੀ।
ਹਾਂ, ਇਹ ਤਾਂ ਗੱਲ ਹੈ ਕਿ ਅਗਲਾ ਸਮਾਂ ਦੀ ਵੇਟ ਨਹੀਂ ਕਰਦਾ।
ਹਾਂਜੀ ਹਾਂਜੀ ਹਾਂਜੀ, ਆਪਾਂ ਦਸ ਦਿਨ ਵੱਧ ਕਹਿ ਕੇ ਦੇਵਾਂਗੇ ਬਾਈ।
ਹੂੰ, ਨਹੀਂ ਬਣੂਗੀ ਚੰਗੀ ਥੱਲੋਂ ਹਨਾ ਬਾਈ,
ਉਹਨਾਂ ਨੇ ਪਹਿਲਣ ਹੇਠ ਹੋ ਗਿਆ ਜੀ, ਬਾਈ ਲੀਟਰ ਦੁੱਧ ਚੋਇਆ।
ਇਹਦੇ ਥੱਲੋਂ ਦਿੱਤਾ ਵੀ ਹੋਊਗਾ, ਜਾਤ ਬਰੀਡ ਬਹੁਤ ਆ ਵੱਛੀ ਤੇ ਯਾਰ ਹਨਾ।
ਹਾਂਜੀ, ਪਹਿਲਣ ਹੇਠੋਂ। ਹਾਂਜੀ ਹਾਂਜੀ
ਚੱਲ ਵੀਹ ਨਹੀਂ ਤਾਂ ਬਾਈ ਅਠਾਰਾਂ ਸਤਾਰਾਂ ਤੋਂ ਤਾਂ ਜਾਂਦੀ ਨਹੀਂ।
ਹਾਂਜੀ ਹਾਂਜੀ, ਮਾਲਕ ਨੇ ਵੀਹ ਕਹਿ ਅਠਾਰਾਂ ਸਤਾਰਾਂ ਲਾ ਲੈਣੇ ਜੀ ਆਪਾਂ।
ਹਾਂ, ਆਪਾਂ ਦੋ ਕਿਲੋ ਘੱਟ ਰੱਖ ਲਈਏ, ਝੋਲੀ ਝਾਲੀ ਦੀ ਬਹੁਤ ਚੰਗੀ ਆ ਹਨਾ।
ਹਾਂਜੀ ਹਾਂਜੀ, ਘੱਟ ਦੱਸ ਦਿੰਦੇ ਹਾਂ। ਹਾਂਜੀ, ਬਹੁਤ ਜ਼ਿਆਦਾ ਆ ਜੀ।
ਹੂੰ, ਵਾਕਈ ਬਣੂਗੀ ਤਾਂ ਐ। ਕਹਿਣ ਤੋਂ ਭਾਵੇਂ ਆ ਵੀ ਹਜੇ ਲਫਾਫਾ ਖਾਲੀ ਆ, ਜਦੋਂ ਭਰ ਗਿਆ ਉਦੋਂ ਰਿਕਾਰਡ ਤੋੜਦੇ ਆ।
ਹਾਂਜੀ ਹਾਂਜੀ, ਖਾਲੀ ਆ ਜੀ। ਹਾਂਜੀ ਹਾਂ, ਉਦੋਂ ਥਰਾ ਕਰੂਗੀ ਜੀ।
ਇਹ ਅੱਜ ਕਿੰਨੇ ਦੀ ਦੇ ਦਈਏ ਯਾਰ?
ਇਹਦਾ ਜੀ ਸਤਵੰਜਾ ਹਜ਼ਾਰ ਮੁੱਲ ਆ ਜੀ।
ਸਤਵੰਜਾ ਹਜ਼ਾਰ ਮੁੱਲ ਆ।
ਹਾਂਜੀ
ਜੇ ਕੋਈ ਕਹੇ ਵੀ ਯਾਰ ਬਾਈ ਐ ਕਰ ਵੀ ਮੈਂ ਪੱਠੇ ਪਾ ਲੂੰਗਾ ਦੋਵਾਂ ਨੂੰ, ਮੈਂ ਵੀ ਵੇਚਣੀਆਂ ਤੇਰੇ ਵਾਂਗੂ ਦੋ ਰੁਪਈਏ ਲੈਣੇ ਆ, ਤੇ ਤਿੰਨਾਂ ਇਕੱਠੀਆਂ ਦਾ ਵੀ ਕਰ ਲਾਂਗੇ ਆਪਾਂ।
ਹਾਂਜੀ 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 ਹਾਂਜੀ, ਕਰ ਲਾਂਗੇ ਜੀ,
ਠੀਕ ਆ, ਫਿਰ ਕਿੰਨੇ ਦੀਆਂ ਦੇ ਦਾਂਗੇ ਤਿੰਨੇ ਇਕੱਠੀਆਂ ਬਾਈ?
ਕਰ ਦਿਆਂਗੇ, ਕੋਈ ਚੱਕਰ ਨਹੀਂ ਜੀ, ਬੰਦਾ ਆ ਗਿਆ ਕਰ ਦਿਆਂਗੇ।
ਹੈਂ, ਤਿੰਨੇ ਦੇ? ਠੀਕ ਆ, ਰੋਟੀ ਛੱਡ ਕੇ ਦੇਵੇ।
ਮਾਨਤਾਨ ਕਰਦਾ ਜੀ, ਉਹਦੀ ਰੋਟੀ ਛੱਡ ਕੇ ਦੇਵਾਂਗੇ ਵੇਚਣ ਵਾਲੇ ਨੂੰ। ਹਾਂਜੀ ਹਾਂਜੀ,
ਠੀਕ ਆ ਬਾਈ। ਲੈ ਵੀ ਮਿੱਤਰੋ, ਖੁੱਲਾ ਮਾਨਤਾਨ ਹੋ ਜੂ ਤਿੰਨ ਖਰੀਦਣ।
ਆਪਣੀ ਇਹ ਬੇਨਤੀ ਹੈ, ਸੂਈ ਗਾ ਚਾਰ ਡੰਗ ਭਾਵੇਂ ਕੋਈ ਚੋ ਕੇ ਲੈ ਜੇ, ਗੱਭਣਾ ਉਹਦਾ ਵੇਖ ਕੇ ਚੈੱਕ ਪਾਸ ਕਰਕੇ ਲਿਜਾਵੇ।
ਠੀਕ ਆ, ਹਾਂ, ਪਾਸ ਘਰੋਂ ਬਾਹਰ ਹੋ ਗਈ ਕੋਈ ਗਰੰਟੀ।
ਹਾਂਜੀ ਹਾਂਜੀ ਹਾਂਜੀ, ਵੇਖ ਕੇ ਲਿਜਾਵੇ ਚੰਗੀ ਤਰ੍ਹਾਂ।
ਹਾਂ, ਸਹੀ ਗੱਲ ਆ ਬਾਈ, ਸਿਆਣੀ ਗੱਲ ਆ।
ਹਾਂਜੀ,
ਕਿ ਲੈ ਵੀ ਮਿੱਤਰੋ, ਤਿੰਨੇ ਗਾਵਾਂ ਪੂਰੀਆਂ ਟੌਪ ਕਲਾਸ ਬਾਈ ਦੇ ਕੋਲੇ ਤੇ ਤਿੰਨਾਂ ਗਾਵਾਂ ਦੀ ਡਿਟੇਲ ਲੈਤੀ ਆ। ਅੱਛਾ, ਨੰਬਰ ਸਾਂਝਾ ਕਰ ਦਈਏ ਇੱਕ ਵਾਰੀ ਜੀ, ਇੱਕ ਵਾਰੀ ਹੋਰ ਆਉਣ ਦੇ ਜੀ।
ਬਾਹਠ ਅੱਠ ਛਿਆਲੀ ਜੀ, ਅਠਾਹਠ ਇੱਕ ਸਤਾਹਠ, ਬਾਹਠ ਅੱਠ ਛਿਆਲੀ ਜੀ, ਅਠਾਹਠ ਇੱਕ ਸਤਾਹਠ ਜੀ।
ਠੀਕ ਆ ਬਾਈ। ਲੈ ਵੀ ਮਿੱਤਰੋ, ਹੁਣ ਐਨ ਟਿਕਾਣੇ ਤੀਰ ਲਾਤਾ ਵਾ ਕਿਨਾਂ ਦੀ।
ਹਾਂਜੀ।
ਬਾਕੀ ਗੱਲਬਾਤ ਲਈ ਨੰਬਰ ਸਕਰੀਨ ਤੇ ਆ। ਪਿੰਡ ਬਘੇਲਾ ਵਾ ਤੇ ਜ਼ਿਲ੍ਹਾ ਮੋਗਾ ਵਾ।